ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਵਾ ਅੱਠ ਤੇ ਬੱਚਿਆਂ ਨੂੰ ਹੈਗੀ ਅੱਜ ਛੁੱਟੀ, ਬੱਚੇ ਘਰੇ ਨੇ, ਚਾਹ ਪਾਣੀ ਹੋ ਪੀ ਲਿਆ ਬੱਚਿਆਂ ਨੇ ਤੇ ਹੁਣ ਵਿਹਲੇ ਹੋ ਗਏ ਆ। ਤੇ ਇੱਧਰ ਜੋ ਵੀ ਦੁੱਧ ਲੈ ਕੇ ਆਇਆ, ਦੁੱਧ ਗਰਮ ਰੱਖਿਆ ਹੋਇਆ ਤੇ ਸਵੇਰੇ ਸਵੇਰੇ ਉੱਠ ਕੇ ਮੈਂ ਘਿਓ ਵੀ ਕੱਢਤਾ। ਦੇਖੋ ਥੋੜਾ ਜਿਹਾ ਨਿਕਲਿਆ ਘਿਓ, ਕਿਉਂਕਿ ਮਲਾਈ ਘੱਟ ਸੀਗੀ ਤਾਂ ਕਰਕੇ। ਤੇ ਬਾਕੀ ਹੁਣ ਜਿਹੜੀ ਆ ਲੱਸੀ ਆ, ਜੋ ਵੀ ਨੂੰ ਕਿਹਾ ਮੈਂ ਕਿਹਾ ਸਾਰੀ ਡੋਗੀਆਂ ਨੂੰ ਪਾਇਆ, ਉਹ ਪੀ ਲੈਣਗੇ। ਤੇ ਇੱਕ ਵਾਰੀ ਮੈਂ ਭਾਂਡੇ ਮਾਂਜ ਚੁੱਕੀ ਆ, ਦੁਬਾਰੇ ਫੇਰ ਹੋ ਗਿਆ, ਦੁੱਧ ਵਾਲੀ ਕੇਨੀ ਹੋ ਗਈ, ਜੋ ਵੀ ਨੇ ਚਾਹ ਪੀਤੀ ਉਹ ਵਾਲੇ ਭਾਂਡੇ ਹੋ ਗਏ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਜੋ ਵੀ ਮੇਰੀ ਗੱਲ ਸੁਣ, ਉਹ ਸਾਰਾ ਜਿਹੜਾ ਦੁੱਧ ਪਿਆ ਲੱਸੀ ਸਾਰੀ ਡੋਗੀਆਂ ਦੀ ਕੁੰਡੀ 'ਚ ਪਾ ਕੇ ਆਓ, ਮੈਂ ਉਹਨੂੰ ਮਾਂਜਦਾ ਗਰਮ ਪਾਣੀ ਨਾਲ ਡੱਬੇ ਨੂੰ। ਤੇ ਬਾਕੀ ਮੌਸਮ ਬਹੁਤ ਠੰਡਾ ਹੋ ਗਿਆ, ਕਿਣਮਿਣ ਜਿਹੀ ਹੋਈ ਜਾਂਦੀ ਸੀ ਸਵੇਰੇ ਜਦੋਂ ਮੈਂ ਉੱਠੀ ਆ, ਤੇ ਹੁਣ ਵੀ ਮੌਸਮ ਠੰਡਾ ਗਾ। ਪੱਖੇ ਘੱਟ ਕਰਕੇ ਬੱਚੇ ਕਰੀ ਬੰਦ ਕਰੀ ਬੈਠੇ ਨੇ। ਸੋਹਮ ਤਾਂ ਲਾ ਰੱਖਿਆ, ਸੋਹਮ ਨੇ ਪੱਖਾ, ਜੋ ਵੀ ਨੇ ਬੰਦ ਕਰ ਰੱਖਿਆ। ਤੇ ਠੰਡੀ ਠੰਡੀ ਹਵਾ ਚੱਲਦੀ ਆ ਬਾਹਰ, ਬਹੁਤ ਵਧੀਆ ਮੌਸਮ ਹੋਇਆ ਪਿਆ ਠੰਡਾ ਠੰਡਾ। ਉਹ ਦੇਖੋ ਜੋ ਵੀ ਜਾਂਦਾ, ਜਿੰਨਾ ਕੁ ਪਊਗਾ ਕੁੰਡੀ ਚ ਓਨਾ ਕੁ ਪਾ ਦੀ, ਬਾਕੀ ਇੱਥੇ ਰੱਖੇ ਡੱਬਾ ਬਾਅਦ ਚ ਪਾ ਦਾਂਗੇ।
ਬਣਾ ਦੋ।
ਦੋ ਪਰੌਂਠੇ ਬਣਨਗੇ, ਇੱਕ ਤੂੰ ਖਾ ਲਈ, ਇੱਕ ਮੈਂ ਖਾ ਲੂੰ।
ਹਾਂ, ਓਕੇ।
ਬਾਕੀ ਰੋਟੀ ਮੈਂ ਬਣਾ ਕੇ ਰੱਖਤੀ, ਉਹ ਦੁਪਹਿਰੇ ਜਦੋਂ ਭੁੱਖ ਲੱਗੂ ਚਟਣੀ ਨਾਲ ਖਾ ਲਿਓ, ਠੀਕ ਆ? ਚਟਣੀ ਪਈ ਆ ਲਾਲ। ਗਾਇਸ ਅਸੀਂ ਕੁਛ ਨਹੀਂ ਬਣਾ ਰਹੇ, ਦਾਲ ਸਬਜ਼ੀ। ਉਸ ਤਾਂ ਸਾਡੀ ਮੰਮੀ ਚਲੀ ਗਈ, ਉਹਦੇ ਆਹਾਰ ਨਾਲ ਤੁਹਾਨੂੰ ਪਤਾ ਸਿਆਣੇ ਬੰਦੇ ਦੇ ਆਹਾਰ ਨਾਲ ਜਦੋਂ ਫੈਮਿਲੀ 'ਚ ਕੋਈ ਨਾਲ ਹੋਵੇ ਹਨਾ, ਉਹ ਬਹਾਨੇ ਨਾਲ ਰੋਟੀ ਸਬਜ਼ੀ ਬਣ ਜਾਂਦੀ ਆ। ਬੱਚੇ ਦਾਲ ਸਬਜ਼ੀ ਇੰਨੀ ਖਾਂਦੇ ਨਹੀਂ, ਫਿਰ ਮੈਂ ਵੀ ਇਕੱਲੀ ਘੋਲ ਕਰ ਜਾਂਦੀ। ਹੁਣ ਤਿੰਨ ਚਾਰ ਦਿਨ ਹੋ ਗਏ ਘਰੇ ਚਟਣੀ ਚੱਲਦੀ ਨੂੰ। ਕੱਲ੍ਹ ਆਲੂ ਵਾਲੇ ਪਰੌਂਠੇ ਬਣਾਏ ਸੀ, ਉਹਦੇ ਆਲੂ ਬਚ ਗਏ ਸੀ ਤੇ ਹੁਣ ਦੋ ਪਰੌਂਠੇ ਬਣ ਜਾਣਗੇ, ਇੱਕ ਮੈਂ ਖਾ ਲੂੰ, ਇੱਕ ਜੋ ਵੀ ਖਾ ਲੂ। ਮੇਰਾ ਸਿਰ ਦਰਦ ਸਵੇਰ ਦਾ ਬਹੁਤ ਹੋਈ ਜਾਂਦਾ, ਇੰਨਾ ਸਿਰ ਦਿਮਾਗ ਭਾਰੀ ਭਾਰੀ ਹੋਇਆ ਪਿਆ, ਹਲਕਾ ਨਹੀਂ ਹੋ ਰਿਹਾ ਦਿਮਾਗ, ਪਤਾ ਨਹੀਂ ਕੀ ਹੋਇਆ ਪਿਆ। ਤੇ ਹੁਣ ਪਰੌਂਠੇ ਬਣਾ ਲਾਂ ਦੋ, ਸੋਹਮ ਨੂੰ ਪਰੌਂਠੇ ਬਣਾਤੀ ਨੂਣ ਵਾਲੀ, ਉਹ ਲੱਗਿਆ ਖਾਣ।
ਸੌਂਗ। ਇੱਧਰ ਦੇਖੋ, ਸੋਮੂ ਰੋਟੀ ਖਾਣ ਲੱਗਿਆ ਹੋਇਆ ਕੱਲਾ, ਨਾਲ ਚੱਲਦਾ ਫੋਨ, ਨਾਲ ਪਰੌਂਠੀ ਨਾਲ ਦਹੀਂ। ਸੋਮੂ, ਟੇਸਟੀ ਆ?
ਆਉਂਦਾ ਉਹਦੇ ਨਾਲ ਆਲੂ ਪਤਲੇ ਹੋ ਗਏ ਜੋਬਨ, ਅੱਜ ਤਾਂ ਮੁਸ਼ਕਲ ਨਾਲ ਹੀ ਬਣਨਗੇ ਪਰੌਂਠੇ, ਕਿਉਂਕਿ ਆਲੂ ਪਤਲੇ ਹੋ ਗਏ ਨੇ।
ਬੁਰਕੀ ਦਹੀਂ ਚਲਾ ਕੇ। ਕੋਈ ਨਾ, ਦੇਖੀ ਜਾਊਗਾ। ਕਹਿਆ ਹੋ ਗਿਆ ਪਰੌਂਠਾ।
ਆਲੂ ਪਤਲੇ ਹੋ ਗਏ, ਤੈਨੂੰ ਦੱਸੀ ਤਾਂ ਜਾਂਦੀ ਆ, ਫਟ ਗਿਆ ਪਰੌਂਠਾ। ਚਲ ਜਿੱਦਾਂ ਦਾ ਵੀ ਬਣ ਗਿਆ ਖਾ ਲਈ।
ਕੋਈ ਨਾ, ਦੇਖ ਲਾਂਗੇ।
ਲਓ ਜੀ ਗਾਇਸ, ਹੁਣ ਮੈਂ ਵਿਹਲੀ ਹੋਈ ਆ, ਪੌਣੇ ਬਾਰਾਂ ਹੋ ਗਏ। ਕੱਪੜੇ ਵੀ ਸਾਰੇ ਧੋਤੇ ਤੇ ਭਾਂਡੇ ਵਗੈਰਾ ਮਾਂਜਤੇ ਕਿਚਨ ਦੇ, ਰੋਟੀ ਖਾ ਲਈ, ਬੱਚਿਆਂ ਨੂੰ ਵੀ ਖਵਾਤੀ, ਮੈਂ ਵੀ ਖਾ ਲਈ। ਹੁਣ ਬੱਚੇ ਲੱਗੇ ਹੋਏ ਨੇ ਵਿਹੜੇ 'ਚ ਖੇਡਣ। ਮੌਸਮ ਬਹੁਤ ਠੰਡਾ ਹੋਇਆ ਪਿਆ। ਸਵੇਰੇ ਕਿਣਮਿਣ ਜੀ ਹੋ ਰਹੀ ਸੀ, ਹੁਣ ਮੌਸਮ ਠੀਕ ਆ, ਥੋੜੀ ਜਿਹੀ ਬੱਦਲਵਾਈ ਜੀ ਆ, ਪਰ ਠੰਡੀ ਹਵਾ ਚੱਲਦੀ ਆ। ਦੇਖੋ ਸਾਰੇ ਕੱਪੜੇ ਮੈਂ ਧੋਤੇ, ਇੱਧਰ ਮੰਮੀ ਦੇ ਕੱਪੜੇ ਧੋਤੇ ਪਏ ਨੇ, ਉਹ ਪਈ ਹੈ ਤਾਰਾਂ ਉੱਧਰਲੀ ਤਾਰ ਤੇ ਉਹ ਤੱਕ ਪਿੱਛੇ ਤੱਕ ਮੰਮੀ ਦੇ ਕੱਪੜੇ ਸੀਗੇ, ਤਿੰਨ ਚਾਰ ਸੂਟ ਧੋਣ ਵਾਲੇ, ਤੇ ਬਾਕੀ ਆਪਣੇ ਸੀਗੇ ਥੋੜੇ ਜਿਹੇ, ਤੇ ਸੋਹਮ ਦੀ ਡਰੈਸ ਸੀਗੀ ਸਕੂਲ ਦੀ। ਤੇ ਬਾਕੀ ਬੱਚੇ ਹੁਣ ਖੇਡਣ ਲੱਗੇ ਹੋਏ ਨੇ। ਆਪਾਂ ਨਹਾ ਧੋ ਕੇ ਹੋ ਗਏ ਵਿਹਲੇ ਤੇ ਹੁਣ ਕੋਈ ਕੰਮ ਨਹੀਂ ਹੈਗਾ, ਹੁਣ ਥੋੜਾ ਜਿਹਾ ਟਾਈਮ ਰੈਸਟ ਕਰਾਂਗੇ। ਸਿਰ ਦਰਦ ਬਹੁਤ ਹੋ ਰਿਹਾ ਸੀ, ਗੋਲੀ ਲਈ ਆ ਸਿਰ ਦਰਦ ਦੀ। ਥੋੜਾ ਜਿਹਾ ਟਾਈਮ ਰੈਸਟ ਕਰੂੰਗੀ ਨਾ, ਫਿਰ ਥੋੜਾ ਜਿਹਾ ਸਿਰ ਦਰਦ ਟਿਕੂਗਾ। ਮੌਸਮ ਹੋਰ ਹੀ ਹੋਇਆ ਪਿਆ ਜੋ ਹੁਣ ਬੱਦਲਵਾਈ ਦੇਖ ਕਿੰਨੀ ਹੋਈ ਪਈ ਆ, ਦਿਖਾਵਾਂ ਤੁਹਾਨੂੰ। ਆਹ ਦੇਖੋ ਕਿੰਨਾ ਬੱਦਲ ਹੋਇਆ ਪਿਆ। ਸੋਮੂ ਮੇਰੇ ਨਾਲ ਮਾਰੀ ਬੋਲ।
ਹਵਾ ਘੱਟ ਆ।
ਹਵਾ ਘੱਟ ਆ, ਬੱਦਲ ਹੋਇਆ ਪਿਆ ਕਾਫੀ। ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਬਾਹਰ ਹੀ ਖੇਡ ਲਓ, ਫਿਰ ਪਤਾ ਕੀ ਹੈ, ਮੈਨੂੰ ਕੱਪੜੇ ਪਾਏ ਹੋਏ ਨੇ ਸੁੱਕਣੇ, ਉਹਦੇ ਕਰਕੇ ਫਿਰ ਮੈਨੂੰ ਪਤਾ ਲੱਗ ਜੂਗਾ, ਮੀਂਹ ਦਾ ਨਹੀਂ ਪਤਾ ਲੱਗਣਾ।
ਉਹ ਮਾਰਨੀ ਤੀ।
ਨਹੀਂ ਅੰਦਰ, ਮੈਂ ਅੰਦਰ ਆ। ਬੱਚਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਬਾਹਰ ਹੀ ਖੇਡ ਲਓ। ਜੇ ਕਣੀਆਂ ਆ ਗਈਆਂ ਜੋਬਨ ਮੈਨੂੰ ਬਾਜ ਮਾਰਦੀ, ਫਿਰ ਆਪਾਂ ਸਾਰੇ ਕੱਪੜੇ ਚੱਕ ਲਾਂਗੇ ਫਟਾਫਟ।
ਚੱਲ ਓਏ ਆ ਜਾ ਹੁਣ, ਮਾਰ ਲੈ ਇੱਧਰ।
ਖੇਡਣ ਲੱਗੇ ਹੋਏ ਨੇ ਦੋਨੇ ਜਣੇ। ਲਓ ਜੀ ਬੱਚਾ ਪਾਰਟੀ ਚੈੱਕ ਕਰੋ ਇੱਧਰ, ਰੌਣਕ ਲਾਤੀ ਆ ਕੇ। ਆ ਮੰਮੀ ਆ ਗਏ ਨਾਲ, ਬੱਚੇ ਨਹਾ ਕੇ ਆਪਣੇ ਰੈਡੀ ਹੋ ਗਏ, ਜੋ ਵੀ ਵੀ ਨਹਾ ਲਿਆ ਤੇ ਸੋਹਮ ਵੀ ਨਹਾ ਲਿਆ, ਤੇ ਆ ਦੋ ਭਤੀਜੀ ਆਈਆਂ ਨੇ। ਕੱਦੂ ਘੁੱਗੀ ਓਏ ਕਿੱਥੇ ਆ ਗਏ ਹੈ? ਜੋਬਨ ਦੇ ਦੇ ਬਾਲ, ਖੇਡ ਲਾਂਦੇ ਇਹਨਾਂ ਨੂੰ ਤਿੰਨਾਂ ਨੂੰ। ਮੇਰੇ ਕੋਲੇ ਅੱਜ ਆਈਆਂ ਨੇ, ਕਿੰਨੇ ਟਾਈਮ ਬਾਅਦ ਇੱਧਰ ਆਈਆਂ ਨਹੀਂ ਕਦੇ ਘਰੇ ਇਹ। ਛੋਟੀਆਂ ਛੋਟੀਆਂ ਸੀ ਜਦੋਂ ਆਈਆਂ ਸੀਗੀਆਂ। ਰੌਣਕ ਲਾਤੀ ਆ ਕੇ। ਤੇ ਬੱਦਲ ਬਹੁਤ ਹੋਇਆ ਪਿਆ ਬਾਹਰ, ਹਵਾ ਚੱਲਦੀ ਹੈ ਠੰਡੀ ਠੰਡੀ, ਕਾਲੀ ਘਟਾ ਚੜੀ ਪਈ ਆ ਉੱਪਰ, ਹਵਾ ਚੱਲਦੀ ਆ ਇੰਨੀ। ਆਇਆ ਹੋਇਆ ਪਿਆ ਵੀ ਮੀਂਹ ਆਉਣ ਵਾਲੀ ਆ ਬਸ ਇੱਕ ਅੱਧੇ ਮਿੰਟ 'ਚ। ਓਏ ਕੀ ਖਾਓਗੇ ਤੁਸੀਂ? ਕੀ ਖਾਓਗੇ? ਖੇਡਾਂ ਨਾਲ ਖੇਡਦੇ ਨੇ। ਜਲੇਬੀ। ਸੋਮੂ ਕਹਿੰਦਾ ਜਲੇਬੀ ਖਾਊਂਗਾ।
ਮੰਮੀ ਬੋਲ ਕਿੱਥੇ ਮਾਰ।
ਕੱਦੂ ਘੁੱਗੀ ਡਾਂਸ ਕਰਕੇ ਤਾਂ ਦਿਖਾ ਦਿਓ।
ਗੱਡੀਆਂ ਚੱਕ ਲੈ ਜੇ ਕੋਈ ਚੱਕ ਕੇ ਨਾ ਲੈ ਜੇ।
ਖੇਡ ਲੋ ਖੇਡ ਲੋ। ਆ ਟਰੱਕ ਚਲਾ ਲਓ, ਟਰੱਕ 'ਚ ਭਰ ਲਓ ਗੱਡੀਆਂ, ਟਰੱਕ 'ਚ ਭਰ ਲਓ।
ਟਰੱਕ 'ਚ ਭਰੋ ਗੱਡੀਆਂ ਸਾਰੀਆਂ।
ਆ ਟਰੱਕ ਲਿਆ ਉਰੇ, ਉਰੇ ਲਿਆ, ਉਰੇ ਜੇ ਬਹਿ ਜਾਓ ਵਿਚਾਲੇ ਜੇ ਪੁੱਤ, ਹੁਣ ਨਾ ਗਿਰ ਜੇ ਉੱਤੋਂ ਟਾਇਰ ਟੂਰ।
ਰੱਖੀ ਰੱਬ ਨੇ, ਹਨਾ? ਤੁਹਾਨੂੰ ਠੰਡ ਨਹੀਂ ਲੱਗਦੀ ਓਏ? ਹੈ ਇਹ ਤਾਂ ਪੱਖਾ ਤੇਜ਼ ਕਰਕੇ ਬਹਿੰਦੀਆਂ ਨੇ ਪੂਰਾ। ਮੰਮੀ ਨੂੰ ਠੰਡ ਚਾੜੀ ਪਈ ਆ ਇਹਨਾਂ ਨੇ, ਹੁਣ ਅਸੀਂ ਪੱਖਾ ਘੱਟ ਕਰਿਆ।
ਹੂੰ, ਬੱਖੀਆਂ ਅੰਦਰ ਹੋਈਆਂ ਨੇ।
ਹੁਣ ਇਹ ਖਾਂਦੀਆਂ ਕੀ ਨੇ? ਨਮਕੀਨ ਖਾਂਦੀਆਂ ਨੇ ਦੋਨੇ ਆ। ਦੇਖੋ, ਪੁੱਠੇ ਹੱਥ ਨਾਲ ਲੱਗੀ ਹੋਈ ਆ ਖਾਣ, ਉਹ ਸਿੱਧੇ ਨਾਲ ਖਾਂਦੀ ਆ।
ਹਾਂ, ਤਾਂ ਬੱਖੀਆਂ ਭਰ ਭਰ
ਟੇਸਟੀ ਆ, ਟੇਸਟੀ ਆ।
ਜੰਮੀਆਂ ਜੰਮੀਆਂ ਹੈਗੀਆਂ ਨੇ, ਐਂ ਕਰਦੀਆਂ ਨੇ, ਫਿਰ ਐਂ ਕਰਦੀਆਂ ਨੇ, ਕਈ ਵਾਰੀ ਐਂ ਕਰਦੀਆਂ ਨੇ।
ਹੂੰ। ਇੱਧਰ ਸੋਮੂ ਵੀ ਲੱਗਿਆ ਇਹਨਾਂ ਦੀ ਰੀਸ ਚ ਖਾਣ, ਇਹ ਵੀ ਪਾਈ ਬੈਠਾ। ਮੰਮੀ ਇਹਨਾਂ ਨੂੰ ਬੈਠੀ ਦੇਖਦੀ ਆ। ਮੰਮੀ ਰੋਟੀ ਖਾ ਲਓ ਤੁਸੀਂ।
ਨਾ ਨਾ ਬਈ, ਮੈਂ ਤਾਂ ਹੁਣੇ ਖਾ ਕੇ ਆਇਆ, ਢਿੱਡ ਭਰਿਆ ਪਿਆ।
ਮੰਜਾ ਡਾ ਦੇ ਉਰੇ, ਨਾਨੀ ਰੈਸਟ ਕਰ ਲੂ, ਪੈ ਕੇ ਢੂਹੀ ਸਿੱਧੀ ਕਰ ਲੂਗੀ। ਡਾ ਦੇ, ਡਾ ਦੇ, ਇੰਨਾ ਭਾਰੀ ਤਾਂ ਹੈ ਨਹੀਂਗਾ।
ਗਰਮੀ ਫਿਰ।
ਮੰਮੀ ਉਰੇ ਆ ਜਾਓ ਮੰਜੇ ਤੇ, ਸਰਾਣਾ ਲਿਆ ਦੇ ਨਾਨੀ ਨੂੰ,
ਕੋਈ ਨਾ, ਫਿਰ ਇਹ ਡੋਲਣਗੇ ਇੱਥੇ, ਖਾ ਲੈਣ ਦੇ।
ਸਰਾਣਾ ਲਿਆ ਦੇ।
ਖਾ ਲੈਣ।
ਇਹ ਬੈਠੇ ਨੇ ਨਾ ਨਿੱਕੀਆਂ ਨਿੱਕੀਆਂ ਜਿਹੀਆਂ ਕੇਕੜੇ ਜੇ ਦੋ ਬੈਠੇ ਨੇ।
ਚੱਲ ਇੱਕ ਵੀ ਚੱਕਾ।
ਲਓ ਜੀ ਗਾਈਜ਼, ਚੈੱਕ ਕਰੋ ਇੱਧਰ ਬੱਚਾ ਪਾਰਟੀ ਨੇ ਪੂਰਾ ਖੱਪ ਪਾਇਆ ਹੋਇਆ ਅੱਜ। ਮੰਮੀ ਨੂੰ ਵੀ ਥਕਾ ਦਿੰਦੇ ਨੇ ਤਾਂ ਨਾਲ ਮੰਮੀ ਦੇ ਗੋਡੇ ਇੰਨੇ ਦਰਦ ਕਰਦੇ ਨੇ, ਟਿਕਣ ਨਹੀਂ ਦਿੰਦੇ ਜਮਾਂ ਵੀ।
ਤੂੰ ਖਰਾਬ ਬੁਈ ਬੁਈ ਉਹ ਕਰਦੇ ਤੇਰੀ ਬੁਈ ਕਣੀ ਝਾਕ, ਬੁਈ ਕਣੀ, ਬੁਈ ਕਣੀ ਝਾਕ, ਬੁਈ ਕਣੀ।
ਕੱਦੂ ਆਏ, ਕੱਲ ਨੂੰ ਆਉਂਗੇ? ਤੇ ਕਾ ਵੀ ਆ ਗਿਆ ਸੀ, ਕਾਲੂ ਵੀ ਆ। ਦੇਖੋ, ਆ ਦੇਖੋ, ਇਹਦੇ ਕੰਮ ਚੈੱਕ ਕਰੋ। ਇੰਨਾ ਰੌਲਾ ਪੈ ਰਿਹਾ ਅੱਜ ਸਾਡੇ ਘਰੇ, ਗਲੀ ਵਾਲੇ ਵੀ ਕਹਿੰਦੇ ਹੋਣਗੇ ਵੀ ਇੰਨੇ ਜਵਾਕ ਕਿੱਥੋਂ ਆ ਗਏ।
ਓਏ
ਚਿਰਾਗ ਆਏ ਦੇਖ ਇੱਧਰ, ਮੈਂ ਵੀਡੀਓ ਬਣਾਉਣੀ ਹੈ ਇੱਧਰ, ਮੈਂ ਦੇਖ ਤੇਰੀ ਵੀਡੀਓ ਬਣਾ ਕੇ ਪਾਉਣੀ ਆ। ਤੇਰੀ ਮੈਡਮ ਮੈਡਮ ਦੇਖੂਗੀ ਵੀਡੀਓ ਵੀ ਇਹ ਨਾ ਚਿਰਾਗ ਇੰਨੀ ਸ਼ਰਾਰਤ ਕਰਦਾਗਾ। ਸੋਮੂ ਨੀਚੇ ਕਰੋ, ਸ਼ਰਟ ਨੀਚੇ ਕਰੋ, ਪੁੱਠੇ ਕੰਮ ਨਹੀਂ ਕਰਨੇ।
ਇੱਥੇ ਖੜ ਜਾ, ਆ ਜਾ। ਇੱਥੇ ਖੜ ਜਾ। ਹਾਂ, ਤੇਰੀਆਂ ਨੇ, ਇੱਥੇ ਖੜ ਜਾ।
ਭੱਜ ਲੈ।
ਬੂਈ ਕਣੀ ਦੇਖ।
ਤੇ ਵੱਜ ਗਏ ਨੇ ਪੰਜ ਤੇ ਹੁਣ ਮੈਂ ਲੱਗੀ ਆ ਭਾਂਡੇ ਮਾਂਜਣ ਤੇ ਮੰਮੀ ਹੁਣੀ ਚਲੇ ਗਏ। ਮੰਮੀ ਆਈ ਸੀ ਅੱਜ ਬੱਚਿਆਂ ਨੂੰ ਲੈ ਕੇ ਇੱਧਰ, ਛੁੱਟੀ ਸੀਗੀ ਬੱਚਿਆਂ ਨੂੰ, ਕਾਫੀ ਟਾਈਮ ਬਾਅਦ ਆਏ ਸੀ ਬੱਚੇ ਮੇਰੇ ਕੋਲ। ਭਤੀਜੀਆਂ ਦਾ ਕਾਫੀ ਟਾਈਮ ਬਾਅਦ ਆਈਆਂ ਸੀ, ਭਤੀਜਾ ਤਾਂ ਆ ਜਾਂਦਾ। ਤੇ ਖੇਡ ਖੂਡ ਕੇ ਹੁਣ ਚਲੇ ਗਏ। ਸੋਹਮ ਵੀ ਰੋਣ ਲੱਗ ਗਿਆ ਸੀ, ਹੁਣ ਜੋ ਵੀ ਉਹਨੂੰ ਵੀ ਛੱਡ ਕੇ ਆਇਆ ਉੱਧਰ ਹੀ। ਚਲੋ ਮੈਂ ਕਿਹਾ ਚਲੋ ਖੇਡ ਲੂਗਾ ਹੋਰ। ਜੋ ਵੀ ਚੱਲਿਆ ਗਰਾਊਂਡ 'ਚ। ਤੇ ਅੱਜ ਮੈਂ ਬਣਾਉਂਗੀ ਆਲੂ ਤੇ ਬੈਂਗਣੀ ਦੀ ਸਬਜ਼ੀ, ਉਹ ਵੀ ਮੰਮੀ ਕੇ ਘਰੋਂ ਆਈ ਸੀ ਬੈਂਗਣੀ, ਤਾਜ਼ੀ ਤੋੜੀ ਹੋਈ ਆ, ਫਰੈਸ਼ ਫਰੈਸ਼ ਸਬਜ਼ੀ ਆ, ਮੰਮੀ ਕੇ ਘਰੇ ਲੱਗੀ ਹੋਈ ਆ ਇਹ, ਤਾਂ ਕਰਕੇ ਆਪਾਂ ਆਲੂ ਬੈਂਗਣੀ ਬਣਾਵਾਂਗੇ।
ये देखो, ये देखो।
ਮੇਰਾ ਅੱਜ ਥੋੜਾ ਜਿਹਾ ਦਿਲ ਲੱਗ ਗਿਆ, ਚਲੋ ਉਧਰੋਂ ਆ ਗਏ ਸੀ ਮੰਮੀ ਤਾਂ ਤਿੰਨ ਦਿਨ ਹੋ ਗਏ ਮੰਮੀ ਨੂੰ ਇੱਧਰ ਆਉਂਦੀ ਨੂੰ ਰੋਜ਼, ਕਿਉਂਕਿ ਮੇਰਾ ਦਿਲ ਨਹੀਂ ਲੱਗਦਾ ਘਰ ਸੁੰਨਾ ਸੁੰਨਾ ਹੋਇਆ ਪਿਆ, ਤੁਹਾਨੂੰ ਪਤਾ ਹਨਾ ਮੰਮੀ ਚਲੀ ਗਈ ਆ ਘਰੋਂ। ਜਦੋਂ ਫਿਰ ਕੋਈ ਘਰੇ ਹੋਵੇ ਹਨਾ ਇਹ ਨਾਲ ਤੇ ਥੋੜਾ ਜਿਹਾ ਟਾਈਮ ਪਾਸ ਜਿਹਾ ਹੋ ਜਾਂਦਾ, ਨਹੀਂ ਇਕੱਲਿਆਂ ਦਾ ਤਾਂ ਦਿਨ ਵੀ ਨਹੀਂ ਨਿਕਲਣ ਚ ਆਉਂਦਾ। ਕੁਛ ਸਾਨੂੰ ਹੁਣ ਮੰਮੀ ਦੀ ਆਦਤ ਪੈ ਰਹੀ ਹੈ, ਤਿੰਨ ਚਾਰ ਮਹੀਨੇ ਹੋ ਗਏ ਮੰਮੀ ਨੂੰ ਸਾਡੇ ਕੋਲ ਰਹਿੰਦੀ ਨੂੰ, ਤੇ ਉਹਦੇ ਕਰਕੇ ਉਹਦੀ ਆਦਤ ਪੈ ਰਹੀ ਹੈ, ਤਾਂ ਕਰਕੇ ਹੁਣ ਦਿਲ ਨਹੀਂ ਲੱਗ ਰਿਹਾ ਘਰੇ। ਫਿਰ ਮੰਮੀ ਨੂੰ ਮੈਂ ਫੋਨ ਕਰਤਾ ਸੀ, ਮੈਂ ਮੰਮੀ ਇੱਧਰ ਆ ਜਾਇਓ, ਚਾਹੇ ਬੱਚਿਆਂ ਨੂੰ ਨਾਲ ਹੀ ਲਿਆਇਓ। ਫਿਰ ਮੰਮੀ ਬੱਚਿਆਂ ਨੂੰ ਲੈ ਕੇ ਇੱਧਰ ਆ ਗਈ ਸੀ। ਹੁਣ ਲੱਗੀਆਂ ਚਾਹ ਵਾਲੇ ਭਾਂਡੇ ਮਾਂਜਣ, ਕਾਫੀ ਹੋ ਗਏ ਸੀਗੇ। ਤੇ ਕੈਂਪਰ ਪਾਣੀ ਦਾ ਭਰਿਆ, ਚ ਬਰਫ਼ ਪਾਵਾਂਗੇ, ਥੋੜੀ ਜਿਹੀ ਪਾਵਾਂਗੇ, ਜ਼ਿਆਦਾ ਠੰਡਾ ਨਹੀਂ ਪੀਂਦੇ ਪਾਣੀ, ਕਿਉਂਕਿ ਮੌਸਮ ਬਹੁਤ ਚੇਂਜ ਹੋ ਗਿਆ, ਠੰਡ ਲੱਗਦੀ ਆ, ਲੱਗਦਾ ਵੀ ਹਨਾ ਸਰਦੀ ਆ ਗਈ ਬਸ ਇੱਕ ਦੋ ਦਿਨਾਂ 'ਚ ਹੀ।
ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਮੈਂ ਭਾਂਡੇ ਮਾਂਜ ਕੇ ਸਬਜ਼ੀ ਨੂੰ ਤੜਕਾ ਲਾ ਲਾਂ ਤੇ ਫਿਰ ਆਪਾਂ ਰੋਟੀ ਬਣਾਵਾਂਗੇ। ਲਓ ਜੀ ਗਾਈਜ਼, ਆਪਾਂ ਲਾਤਾ ਸਬਜ਼ੀ ਨੂੰ ਤੜਕਾ। ਇੱਧਰ ਆਪਣੀ ਸਬਜ਼ੀ ਬਣਨ ਵਾਲੀ ਆ, ਬਸ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ ਕਿਉਂਕਿ ਹਜੇ ਆਲੂ ਥੋੜੇ ਜਿਹੇ ਕੱਚੇ ਨੇ। ਘਰ ਦੀ ਬੈਂਗਣੀ ਆ, ਮਿੰਟੋ ਮਿੰਟੀ ਘੁਲ ਗਈ। ਤੇ ਉੱਪਰ ਪਈ ਆ ਸੋਹਮ ਦੀ ਆਲੂਆਂ ਦੀ ਸਬਜ਼ੀ, ਉਹ ਦਹੀਂ ਨਾਲ ਖਾਊਗਾ। ਮੈਂ ਢੱਕਣ ਤੇ ਰੱਖਤੀ, ਮੈਂ ਕਿਹਾ ਚਲੋ ਗਰਮ ਹੋ ਜਾਊ।
ਜੋ ਲਵਾ ਵੀ ਕਰਨਾ ਵੀ।
ਇੱਕ ਤੁਹਾਨੂੰ ਖੁਸ਼ਖਬਰੀ ਦੱਸਾਂ, ਮੰਮੀ ਦੇ ਦਰਸ਼ਨ ਕਰ ਲਓ, ਮੰਮੀ ਆ ਗਈ। ਸਾਰੇ ਮੰਮੀ ਨੂੰ ਯਾਦ ਕਰਦੇ ਸੀ। ਆਹ ਚੁੰਨੀ ਲੈ ਲਓ ਮੰਮੀ।
ਚੱਲ ਮੰਮੀ ਕਿਹੜਾ ਮੰਮੀ ਪੇਕੀ ਹੋਈ ਸੀ, ਪੇਕੀ ਵੀ ਜਾਣਾ ਚਾਹੀਦਾ।
ਮੰਮੀ ਮੰਮੀ ਫੱਟੜ ਹੋਈ ਪਈ ਆ, ਹੌਲੀ ਹੌਲੀ ਸੈੱਟ ਹੋਣਗੀਆਂ ਸੱਟਾਂ, ਕੋਈ ਗੱਲ ਨਹੀਂ, ਆ ਜਾਣਗੀਆਂ ਦਵਾਈ ਬੂਟੀ ਲੈ ਕੇ, ਟੀਕੇ ਟੂਕੇ ਲਵਾ ਕੇ। ਆਹ ਦਿਖਾਈ ਮੰਮੀ, ਲੱਤ ਵਾਲੀ ਸੱਟ ਦਿਖਾਈ ਮਾੜੀ। ਕਾਫੀ ਲੱਗੀਆਂ ਉਦੋਂ ਤਾਂ ਇਹਨੂੰ ਪਤਾ ਨਹੀਂ ਲੱਗਿਆ। ਦੇਖੋ ਚੈੱਕ ਕਰੋ, ਐ ਲੱਗੀਆਂ ਨੇ, ਗੁੱਜੀਆਂ ਜਿਹੀਆਂ ਸੱਟਾਂ ਲੱਗੀਆਂ ਨੇ।
ਆਹ ਤਾਂ ਹੱਥ ਤਾਂ ਠੀਕ ਹੋ ਗਿਆ।
ਹੱਥ ਤਾਂ ਠੀਕ ਹੋ ਗਿਆ, ਲੱਤ ਤੇ ਆ ਥੋੜੀ ਜਿਹੀ ਸੱਟ, ਇਹ ਤਾਂ ਹੋ ਜਾਣਗੇ ਹੌਲੀ ਹੌਲੀ।
ਤੇ ਇੱਧਰ ਹੈਗੀ ਤੀ, ਉਹ ਦਿਖਾਉਣ ਯੋਗ ਨਹੀਂ।
ਪਾਸੇ ਤੇ ਸੀਗੀ ਤੇ ਪਿੱਛੇ ਢੂਹੀ ਤੇ ਤਾਂ ਨਹੀਂ ਹੈਗੀ।
ਤੂੰ ਹੀ ਤੇ ਮਗਰੋਂ ਨਹੀਂ ਤਾਂ ਘਟ ਗਿਆ।
ਹੂੰ
ਫਿਰ ਉਹ ਕਿੱਥੇ ਤੇ ਗਈ? ਮੈਂ ਪੇਕਿਆਂ ਘਰ ਹੀ ਗਈ ਸੀ।
ਚੰਗਾ, ਹੁਣ ਸਾਰਿਆਂ ਨੂੰ ਕਹਿ ਦੋ ਵੀ ਹੁਣ ਮੈਂ ਆ ਗਈ, ਕਿ ਟੈਨਸ਼ਨ ਨਾ ਲਿਓ, ਸਾਰੇ ਯਾਦ ਕਰਦੇ ਸੀ।
ਟੈਨਸ਼ਨ ਕਿਉਂ ਕਿਉਂ ਕਮਲਾ ਲਈ? ਉਹਨਾਂ ਨੂੰ ਨੀ ਪਤਾ ਵੀ ਪੇਕਿਆਂ ਘਰ ਹੀ ਵਗਦੀ ਹੂੰ, ਹੋਰ ਕਿੱਥੇ ਜਾਣਾ ਸੀ?
ਆਪਣੀ YouTube family ਸਾਰੀ ਟੈਨਸ਼ਨ ਲੈਂਦੀ ਦੀ।
ਮੈਂ ਪੜ੍ਹ ਲਿਆ ਮੈਸੇਜ ਕੱਲ।
ਹਾਂ, ਕਹਿੰਦੇ ਆਂਟੀ ਨੂੰ ਕਹੋ ਵਾਪਸ ਆਊਗੀ, ਕੋਈ ਕਹਿੰਦੇ ਮੰਮੀ ਨੂੰ ਕਹੋ ਵਾਪਸ ਆਊਗੀ। ਮੈਂ ਕਿਹਾ ਵੀ ਮੰਮੀ ਤਾਂ ਹੁਣ ਆਪਦੀ ਮਰਜ਼ੀ ਨਾਲ ਹੀ ਆਊਗੀ, ਮੰਮੀ ਦਾ ਕੋਈ ਨਹੀਂ ਪਤਾ ਵੀ ਆਊਗੀ ਕਿ ਨਹੀਂ ਆਊਗੀ।
ਆਪ ਤੂੰ ਕਹਿੰਦੀ ਨਾ ਵੀ ਚਲੇ ਗਏ ਮੈਂ, ਫਿਰ ਤੇਰੀ ਥੋੜੀ ਜਿਹੀ ਗਲਤੀ ਆ ਰਹੇਗੀ ਨਾ। ਜਦੋਂ ਮੈਂ ਤੇ ਕਹਿੰਦੀ ਪੁੱਤ ਮੈਂ ਦਵਾਈ ਲੈਣ ਚੱਲੀ ਆ, ਮੈਂ ਸੂਟ ਤਾਂ ਕੋਈ ਨਹੀਂ ਸੀ ਲੈ ਕੇ ਗਈ, ਮੈਂ ਕਿਹਾ ਕੱਪੜਾ ਵੀ ਨਹੀਂ ਲੈ ਕੇ ਆਹੀ ਸੂਟ ਸੀ ਮੇਰੇ ਕੋਲ।
ਹੂੰ ਮੰਮੀ ਇੱਕ ਸੂਟ ਆ ਇੱਕ ਸੂਟ 'ਚ ਹੀ ਚਲੀ ਗਈ। ਮੰਮੀ ਕਹਿੰਦੀ ਮੈਂ ਦਵਾਈ ਲੈਣ ਚੱਲੀ ਆ। ਉੱਥੋਂ ਹੁਣ ਇਹਦਾ ਮੂੰਹ ਹੋ ਗਿਆ ਪੇਕਿਆਂ ਕਣੀ ਨੂੰ। ਉਹ ਫਿਰ ਤੁਹਾਨੂੰ ਪਤਾ ਜਦੋਂ ਬੰਦਾ ਇੱਕ ਵਾਰ ਪੇਕੇ ਵਗ ਜੇ ਫਿਰ ਤਾਂ ਆਪਦੀ ਮਰਜ਼ੀ ਨਾਲ ਹੀ ਮੁੜਦਾ। ਹੁਣ ਅਸੀਂ ਇੱਥੇ ਰੋਜ਼, ਮੇਰੇ ਪੇਕੇ ਨੇੜੇ ਨੇ, ਅਸੀਂ ਰੋਜ਼ ਤੀਏ ਦਿਨ ਚੱਕਦੀਆਂ ਸਕੂਟਰੀ ਭੱਜ ਜਾਂਦੇ ਹਾਂ। ਹੁਣ ਮੰਮੀ ਦਾ ਕਾਫੀ ਟਾਈਮ ਬਾਅਦ ਗਈ ਸੀ ਮੰਮੀ, ਦੋ ਤਿੰਨ ਦਿਨ ਲਾਏ, ਦੋ ਤਿੰਨ ਦੋ ਤਿੰਨ ਦਿਨ ਲਾ ਕੇ ਆਈ ਆ ਮੰਮੀ।
ਨਾ ਮੈਂ ਦੋ ਤਿੰਨ ਸਾਲ ਹੋ ਗਏ।
ਤੇ ਚਾਹ ਪਾਣੀ ਮੰਮੀ ਕਹਿੰਦੀ ਹੂੰ ਬਸ ਦੋ ਦਿਨ ਹੋਰ ਜਾਣਾ ਮੰਮੀ ਨੇ, ਡਾਕਟਰ ਕੋਲ ਟੀਕੇ ਹੀ ਲਵਾਉਣੇ ਨੇ ਤੇ ਉਹ ਲਵਾ ਲਾਂਗੇ ਆਪਾਂ।
ਮੈਂ ਹੁਣ ਦੋ ਦਿਨ ਦਾ ਕੋਰਸ ਆ ਦਵਾਈ ਦਾ, ਬਸ ਆਹ ਇੱਕ ਆ ਜੇ ਲੱਗ ਉਹ ਤੇਰਾ ਮਾਮਾ ਲਵਾ ਲਿਆ।
ਤੇ ਹੁਣ ਤਾਂ ਠੀਕ ਆ, ਹੱਥ ਤਾਂ ਠੀਕ ਨੇ ਹੁਣ, ਬਸ ਆ ਕੱਲੀ ਲੱਤ, ਹੁਣ ਤਾਂ ਕੱਲੀ ਲੱਤ ਹੀ ਆ।
ਨਾ ਠੀਕ ਆ ਹੁਣ ਤਾਂ, ਜਾਣੀ ਦੀ ਆ ਉਂਗਲਾਂ ਨਹੀਂ ਹੈਗੀਆਂ ਮੁੜਦੀਆਂ।
ਉਂਗਲਾਂ ਨਹੀਂ ਕਹਿੰਦੀ ਮੁੜਦੀ, ਹੁਣ ਦੱਸਦੀ ਆ ਸਾਰਿਆਂ ਨੂੰ।
ਨਹੀਂ ਦੱਸਦੀ ਆ ਕੋਈ ਨਾ,
ਆ ਤੁਸੀਂ ਦੇਖੋ ਜੀ ਆਪਣੀ YouTube family ਨੂੰ ਦੇਖ ਲਓ, ਮੇਰੀ ਮੰਮੀ ਜੰਗ ਜਿੱਤ ਕੇ।
ਜੰਗ ਤੇ ਜੰਗ ਕੋਈ ਨਾ, ਉਹਨਾਂ ਨੂੰ ਕੀ ਆ, ਉਹ ਤਾਂ ਧੋਖੇ ਨਾਲ ਉਹਨੇ ਮੈਨੂੰ ਸੁੱਟਿਆ।
ਚੱਲ ਕੋਈ ਨਾ, ਹੁਣ ਜਿਹੜਾ ਕੁਝ ਹੋ ਗਿਆ ਠੀਕ ਆ, ਹੁਣ ਤੂੰ ਆਪਦੀਆਂ ਸੱਟਾਂ ਠੀਕ ਕਰ, ਦੁੱਧ ਦਾ ਤੇ ਪੀ।
ਹਾਂ ਕੋਈ ਨਾ, ਜਿਵੇਂ ਉਹਨੇ ਧੋਖੇ ਨਾਲ ਮੈਨੂੰ ਸੁੱਟਿਆ, ਮਰੂ ਉਹ ਵੀ ਧੋਖੇ ਨਾਲ ਹੀ।
ਹੂੰ ਚੱਲ ਕੋਈ ਨਾ, ਰੱਬ ਦੇਖਦਾ ਉੱਪਰ। ਤੇ ਬਾਕੀ ਇੱਧਰ ਮੈਂ ਆਟਾ ਗੁੰਨ ਲਿਆ ਸੀ ਤੇ ਸਬਜ਼ੀ ਆਪਣੀ ਬਣ ਰਹੀ ਹੈ, ਬਸ ਰੋਟੀ ਬਣਾਉਣ ਦੀ ਤਿਆਰੀ 'ਚ ਆ। ਤੁਹਾਨੂੰ ਆਹ ਖੁਸ਼ਖਬਰੀ ਦੱਸਣੀ ਸੀ। ਮੰਮੀ ਤਾਂ ਕਦੋਂ ਦੀ ਆਈ ਹੈ, ਮੰਮੀ ਆ ਗਈ ਸੀ ਪੰਜ ਪੌਣੇ ਪੰਜ ਹਨਾ ਮੰਮੀ, ਸਾਢੇ ਪੰਜ ਹੋ ਗਏ ਸ਼ਾਮ ਦੇ।
ਪੌਣੇ ਪੰਜ ਆਈ ਸੀ ਮੈਂ।
ਤੇ ਜੋ ਵੀ ਅੰਦਰ ਪਿਆ ਉਹ ਗਰਾਊਂਡ 'ਚੋਂ ਆਇਆ, ਪੱਖਾ ਲਾਈ ਬੈਠਾ, ਸਾਨੂੰ ਠੰਡ ਚੜੀ ਪਈ ਆ ਬਾਹਰ ਬੈਠਿਆਂ ਨੂੰ।
ਹੋਰ ਮੈਂ ਤਾਂ ਪਾ ਤਾਂ ਹੀ ਮੈਂ ਚੁੰਨੀ ਮਨ ਨਹੀਂ ਹੈਗਾ ਮੌਸਮ, ਗੜੇ ਪਏ ਨੇ।
ਪੱਖਾ ਦੇਖ ਲਓ ਬੰਦ ਆ। ਤੇ ਸੋਹਮ ਉਧਰ ਚਲਿਆ ਗਿਆ ਮੰਮੀ ਹੁਣੇ ਨਾਲ, ਮੰਮੀ ਹੁਣੀ ਆਏ ਸੀ, ਗੜੇ ਪਏ ਨੇ ਕਿਤੇ ਆਲੇ ਦਾਲੇ, ਤਾਂ ਹੀ ਇੰਨੀ ਠੰਡ ਹੋ ਗਈ।
ਹੂੰ, ਗੜੇ ਪਏ ਨੇ।
ਹੂੰ, ਹੁਣ ਤੂੰ ਤੜਾਉਣਾ ਕੁਛ ਆਪਦਾ।
ਹੁਣ ਨਹੀਂ, ਉਹ ਤਾਂ ਭੁਲੇਖੇ ਨਾਲ ਸੁੱਟਿਆ ਨਾ।
ਚੱਲ ਕੋਈ ਨਾ।
ਕਰ ਲੈ, ਲਾ ਲੈ ਜ਼ੋਰ, ਚਾਹੇ ਦੋ ਸਾਲ ਤਿੰਨ ਸਾਲ, ਕਦੇ ਤਾਂ ਬਾਰੀ ਫੇਰ ਆਊਗੀ।
ਹੂੰ, ਚੱਲ ਕੋਈ ਨਾ, ਹੁਣ ਨਹੀਂ ਆਪਾਂ ਨੇ ਇਹੋ ਜਿਹਾ ਕੁਛ ਕਰਨਾ।
ਲੋੜ ਹੀ ਨਹੀਂ, ਕੀ ਕਰਨਾ ਬਾਹਰ।
ਆਪਦਾ ਆਪਦੀ ਜ਼ਿੰਦਗੀ ਵਧੀਆ ਜਿਉਵੋ ਤੇ ਨਜ਼ਾਰੇ ਲਓ, ਜਿਉਂ ਕੇ ਦਿਖਾਈਦਾ ਹੁੰਦਾ, ਥੱਲੇ ਨਹੀਂ ਲੱਗੀਦਾ ਹੁੰਦਾ ਕਿਸੇ ਦੇ।
ਰਾਜੇ ਆ। ਮੈਂ ਮੇਰੀ ਗੱਲ ਸੁਣ, ਮੈਂ ਕਿਤੇ ਹੋਰ ਨਹੀਂ ਗਈ, ਮੈਂ ਦਵਾਈ ਲੈਣ ਗਈ।
ਸੋਚ ਆਪਦੀ ਵੱਡੀ ਰੱਖੋ ਵੀ ਹਾਂ।
ਮੇਰਾ ਭਤੀਜਾ ਕਹਿੰਦਾ ਭੂਆ ਜੀ ਘਰੇ ਚੱਲ, ਠੀਕ ਹੈ ਨਾ?
ਹੂੰ
ਚੱਲ ਤੈਨੂੰ ਤਾਂ ਮੈਂ ਕਹਿੰਦਾ, ਮੈਂ ਪੁੱਤ ਮੈਂ ਦਵਾਈ ਲੈਣ ਜਾਂਦੀ ਆ। ਤਾਂ ਕਿਹਾ ਵੀ ਮੰਮੀ ਮੈਨੂੰ ਪਤਾ ਨਹੀਂ, ਮੈਂ ਤਾਂ ਕਹਿੰਦੀ ਵੀ ਐਂ ਨਹੀਂ ਕੀਤਾ ਵੀ ਮੰਮੀ ਤਾਂ ਘਰੋਂ ਚਲੀ ਗਈ। ਫਿਰ ਤੈਨੂੰ ਜਦੋਂ ਮੈਂ ਗਿਆ ਆਈ ਨਹੀਂ ਤੇਰੇ ਕੋਲ, ਤੈਨੂੰ ਤਾਂ ਐਂ ਲੱਗਣਾ ਸੀ।
ਹਾਂ ਹਾਂ, ਮੈਨੂੰ ਪਤਾ ਸੀ ਵੀ ਮੰਮੀ ਦਵਾਈ ਦਾ ਬਹਾਨਾ ਲਾ ਕੇ ਗਈ ਆ, ਵੀ ਮੰਮੀ ਆਉਂਦੀ ਨਹੀਂ।
ਹਾਂ, ਵੀ ਕਿਤੇ ਚਲੀ ਗਈ।
ਹਾਂ।
ਮੈਂ ਤਾਂ ਸੂਟ ਕੋਈ ਲੈ ਕੇ ਨਹੀਂ ਦੀ ਗਈ।
ਹੂੰ
ਸੂਟ ਤਾਂ ਫਿਰ ਮੈਨੂੰ ਮ- ਭਰਜਾਈ ਨੇ ਉੱਥੋਂ ਪਾਏ ਤਾਂ ਮੈਂ ਉਹ ਹੋ ਗਈ। ਫਿਰ ਉਹ ਕਹਿੰਦਾ ਵੀ ਨਹੀਂ, ਤੈਨੂੰ ਐ ਨਹੀਂ ਤੋਰ।
ਉਹ ਤਾਂ ਫਿਰ ਦੋਹਣ ਗਈ ਹੁਣ।
ਪਰ ਐ ਦਰਦ ਹੈ।
ਸੱਟਾਂ ਵੀ ਦੁਖਦੀਆਂ ਹੋਣਗੀਆਂ, ਯਾਦ ਕਰ ਲੈ ਸੱਟਾਂ ਨੂੰ ਵੀ ਹੱਥ ਲਾ ਕੇ ਕਹਦੇ ਕਿ ਹਾਏ ਆ ਮੇਰੇ ਘਰ ਵਾਲੇ ਨੇ ਮਾਰੀ ਸੀ।
ਉਹ ਇਹਨਾਂ ਘਰ ਵਾਲੇ ਦੇ ਵੀ ਖੁੱਦੀਆਂ ਪਈਆਂ ਨੇ। ਉਹ ਲੇਖਾ ਦਊ, ਰਿੰਗ ਰਿੰਗ ਰੇਖਾ ਦਊ।
ਕਾਏ
ਹੁਣ ਆਸਕੀਆਂ ਦਾ ਲੇਖਾ ਦਿੰਦਾ ਨਾ, ਫਿਰ ਰਿੰਗੂਗਾ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ।
ਹਾਂ, ਮੇਰੀ ਤਾਂ ਬਦਦੁਆ ਹੈ ਹੁਣ।
ਉਹ ਆਪਦਾ ਆਰਾਮ, ਆਪਦੀ ਜ਼ਿੰਦਗੀ ਨਾ ਵਧੀਆ ਜਿਉ ਕੇ ਦਿਖਾਈ ਦੀ ਹੁੰਦੀ ਆ ਅਗਲੇ ਨੂੰ, ਕਿਸੇ ਦੇ ਥੱਲੇ ਨਹੀਂ ਲੱਗੀਦਾ ਹੁੰਦਾ।
ਬਸ ਮੈਂ ਪੋਤਿਆਂ ਕੋਲ ਆ, ਪੋਤਿਆਂ ਕੋਲ, ਪੋਤਿਆਂ ਕੋਲ ਆ, ਪੇਕੇ ਆ ਬਸ। ਮੈਂ ਤਾਂ ਕਿਤੇ ਜਾਣ ਮੈਨੂੰ ਤਾਂ ਕੋਈ ਥਾਂ ਹੀ ਨਹੀਂ ਹੋਰ, ਪੇਕੇ ਹੀ ਹੁੰਦਾ ਮੇਰਾ ਇਹ।
ਲੋੜ ਹੀ ਨਹੀਂ ਆਪਾਂ ਨੇ ਜਾਣਾ ਕੀ ਕਰਨਾ ਕਿਤੇ, ਆਪਦੇ ਘਰ ਵਰਗੀ ਕਿਤੇ ਐਸ਼ ਨਹੀਂ ਹੈਗੀ, ਠੀਕ ਆ?
ਹਾਂ, ਪੇਕੇ ਮਿਲਿਆ ਹੀ ਜਾਇਆ ਹੀ ਚੱਲ ਮਾਰ
ਜਿਹੜੀ ਘਰੇ ਆਪਦੇ ਘਰੇ ਐਸ਼ ਆ ਨਾ, ਉਹ ਕਿਤੇ ਨਹੀਂ, ਚਾਹੇ ਆਪਾਂ ਕਿਤੇ ਮਰਜ਼ੀ ਵਗ ਜਾਈਏ। ਹੁਣ ਇੱਥੇ ਤੁਸੀਂ ਆਪਦੀ ਮਰਜ਼ੀ ਦਾ ਸੌਣਾ, ਮਰਜ਼ੀ ਦਾ ਉੱਠਦਾ, ਮਰਜ਼ੀ ਦਾ ਖਾਣਾ। ਹੋਰ ਕਿਤੇ ਆਪਾਂ ਰਿਸ਼ਤੇਦਾਰੀ 'ਚ ਜਾ ਕੇ ਆਪਾਂ ਨੂੰ ਐਂ ਹੋ ਜਾਂਦਾ ਵੀ ਹਾਏ ਚੱਲੀਏ ਘਰੇ, ਹਾਏ ਚੱਲੀਏ ਘਰੇ, ਕਾਹਲੀ ਹੋ ਜਾਂਦੀ ਹੈ ਜਾ ਕੇ ਜੇ ਆਪਾਂ ਕਿਤੇ ਦੋ ਦਿਨ ਰਿਸ਼ਤੇਦਾਰੀ 'ਚ ਵਗ ਜਾਈਏ, ਔਖਾ।
ਚੱਲੇ ਵੀ ਆਪਦੇ ਘਰ ਵਰਗੀ। ਹਾਂ, ਬਣ ਗਈ।
ਹਾਂ, ਬਸ ਆਲੂ ਜੇ ਥੋੜੇ ਜਿਹੇ ਕੱਚੇ ਜਿਹੇ ਸੀ।
ਹਵਾ ਚੱਲਦੀ ਮੰਮੀ, ਕੱਪੜੇ ਕੁੱਪੜੇ ਲੋਕਾਂ ਨੂੰ।
ਮੈਨੂੰ ਲੱਗਦਾ ਮੈਂ ਅੱਜ ਤੇਲ ਵੱਧ ਪਾਤਾ ਹੈਗਾ ਇਸ ਸਬਜ਼ੀ ਦੇ ਵਿੱਚ, ਪਰ ਇਹ ਸਬਜ਼ੀ ਐਂ ਬਣਦੀ ਹੈ, ਸੁੱਕੀ ਸਬਜ਼ੀ ਐਂ ਬਣਦੀ ਹੈ, ਤੇਲ ਵੱਧ ਪਾ ਕੇ ਬਣਦੀ ਹੈ।
ਹਾਂ, ਇਹ ਨਹੀਂ ਬਣਦੀ। ਉਹ ਗੋਲੀਆਂ ਪਾਇਆ ਹੁਣ।
ਇਹ 'ਚ ਪਾਣੀ ਦੀ ਮੈਂ ਇੱਕ ਘੁੱਟ ਵੀ ਨਹੀਂ ਪਾਈ। ਹਾਂ ਮੰਮੀ ਪਾਏ ਸੀ, ਪਾਣੀ ਦੀ ਇੱਕ ਘੁੱਟ ਵੀ ਨਹੀਂ ਪਾਈ, ਬਸ ਇਕੱਲੇ ਤੇਲ 'ਚ ਹੀ ਆਪਾਂ ਨੇ ਬਣਾਈ ਆ। ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਆ। ਮੈਂ ਤੁਹਾਨੂੰ ਦਿਖਾ ਦਿੰਦੀ ਆਲੂ ਭੰਨ ਕੇ, ਚੈੱਕ ਕਰੋ, ਸਬਜ਼ੀ ਆਪਣੀ ਬਣ ਗਈ ਹੈ, ਚੈੱਕ ਕਰੋ, ਆਲੂ ਫੁੱਟ ਰਹੇ ਨੇ। ਤੇ ਹੁਣ ਆਪਾਂ ਇਹਨੂੰ ਢੱਕ ਦਈਏ ਤੇ ਹੁਣ ਮੈਂ ਬਣਾਉਂਗੀ ਰੋਟੀ ਟਾਈਮ ਨਾਲ ਹੀ। ਭੁੱਖ ਲੱਗ ਰਹੀ ਹੈ, ਰੋਟੀ ਵੀ ਨਹੀਂ ਚੱਜ ਨਾਲ ਖਾਧੀ, ਕਿੰਨੇ ਦਿਨ ਹੋ ਗਏ।
ਲਓ ਜੀ ਗਾਇਸ, ਸ਼ਾਮ ਦੇ ਵੱਜ ਗਏ ਸਾਢੇ ਛੇ।
ਇਹਦੀ ਫਲੈਸ਼ ਲਾਈਟ ਕਿਉਂ ਬੰਦ ਹੋ ਗਈ ਪਹਿਲਾਂ ਵੀ ਮੈਨੂੰ ਐਂ ਦੱਸ। ਹੁਣ ਚਮਕਦਾ ਨਾ ਮੂੰਹ ਮੇਰਾ।
ਸ਼ਾਮ ਦੇ ਵੱਜ ਗਏ ਸਾਢੇ ਛੇ।
ਸ਼ਾਮ ਦੇ ਸਾਢੇ ਛੇ ਹੋ ਗਏ।
ਰੋਟੀ ਮੰਮਾ ਲੱਗੇ ਨੇ ਬਣਾ ਨਾ, ਮੰਮਾ ਲੱਗੇ ਨੇ ਰੋਟੀ ਬਣਾਉਣ।
ਪਹਿਲਾਂ ਅਸੀਂ ਸੱਸ ਨੂੰਹਾਂ ਗੱਲਾਂ ਮਾਰੀ ਗਈਆਂ, ਲੇਟ ਹੋ ਗਈ ਅੱਜ।
ਮੇਰੀ ਤਾਂ ਰੋਟੀ ਹੋ ਗਈ ਤਿਆਰ। ਲਓ ਨਾ, ਆਪਾਂ
ਮੈਂ ਤੇ ਦਾਦੀ ਨਾ ਪਹਿਲਾਂ ਗੱਲਾਂ ਮਾਰੀ ਗਈਆਂ, ਬੈਠੇ ਬਾਹਰ ਬਹਿ ਗਈਆਂ ਵਿਹੜੇ 'ਚ ਕੁਰਸੀਆਂ ਡਾ ਕੇ, ਤੇ ਤੇ ਫਿਰ ਅਸੀਂ ਗੱਲਾਂ ਮਾਰੀਆਂ ਠੰਡੀ ਠੰਡੀ ਹਵਾ 'ਚ ਬੈਠ ਕੇ, ਫਿਰ ਸਾਨੂੰ ਠੰਡ ਲੱਗੀ।
ਲੜੇ ਨਹੀਂ ਹੈ।
ਹੁਣ ਅਸੀਂ ਅੰਦਰ ਆ ਗਏ, ਮੈਂ ਕਿਹਾ ਚਲੋ ਰੋਟੀ ਬਣਾ ਲਾਂ ਮੈਂ, ਬੱਚਿਆਂ ਨੂੰ ਭੁੱਖ ਲੱਗੀ ਹੋਊਗੀ। ਗਾਇਜ਼ ਆ ਜਾਓ ਤੁਸੀਂ ਵੀ ਰੋਟੀ ਖਾ ਲਓ, ਸਬਜ਼ੀ ਬਹੁਤ ਟੇਸਟੀ ਬਣੀ ਆ।
ਮੈਂ ਸੋਮੂ ਨੂੰ ਮੰਮੀ ਮੈਂ ਸੋਮੂ ਨੂੰ ਲੈ ਕੇ ਆਇਆ ਮੈਂ ਕਿਹਾ
ਹੈ ਨਾ, ਦੋ ਰੋਟੀਆਂ ਖਾ ਗਈ ਮੈਂ ਸਵੇਰ ਵਾਲੀਆਂ, ਦੋ ਰੋਟੀਆਂ ਖਾ ਗਈ ਉੱਪਰ ਸਬਜ਼ੀ ਧਰ ਕੇ। ਮੈਨੂੰ ਤਾਂ ਬਾਹਲੀ ਜੀ ਕੀਤਾ ਦੀ ਸਬਜ਼ੀ ਖਾਣ ਨੂੰ, ਇੰਨੀ ਭੁੱਖ ਲੱਗੀ ਪਈ ਸੀ। ਦੋ ਰੋਟੀਆਂ ਖਾ ਗਏ ਆਪਾਂ ਤਾਂ, ਪੇਟ ਪੂਜਾ ਕਰ ਲਈ ਸਾਰਿਆਂ ਨਾਲੋਂ ਪਹਿਲਾਂ। ਸੋਹਮ ਦੇ ਵੀ ਪਰੌਂਠੇ ਬਣ ਗਏ ਜੋ ਉਹ ਤਾਂ
ਮੈਂ ਸੋਮੂ ਨੂੰ ਲੈ ਕੇ ਆਇਆ ਤੇ ਨਾਨੀ ਦੇ ਘਰੋਂ। ਮੈਨੂੰ ਠੰਡ ਬੜੀ ਚੜ੍ਹੀ ਹੋਈ, ਮੈਂ ਮੇਰੇ ਤਾਂ ਦੰਦ ਕੰਬੀ ਜਾਣ।
ਠੰਡ ਠੰਡ ਹੋ ਗਈ ਹੁਣ, ਇੱਕੋ ਰਾਤੀ ਠੰਡ ਹੋ ਜਾਣੀ ਆ। ਹੁਣ ਰਜਾਈ ਕੱਢ ਲੈਣੇ ਬਸ ਆਪਾਂ ਅੱਜ ਖਤਮ ਕਰ।
ਆਪਾਂ ਨੇ ਬਣਾਈ ਅੱਜ ਬੈਂਗਣੀ ਦੀ ਸਬਜ਼ੀ। ਮੰਮੀ ਖਾ ਲੈ।
ਨਹੀਂ ਨਹੀਂ, ਆ ਸਰਾਣਾ ਜੋ ਵੀ ਤੇਰਾ ਫੋਲਡ ਕੀਤਾ।
ਆਹ ਕੀ ਪਾਇਆ ਹੋਇਆ ਵਿੱਚ?
ਅਸੀਂ ਮਲਾਈ ਪਾਈ ਆ ਸੱਸ ਨੂੰ ਨੇ ਸਵਾਦ ਨਾਲ ਆਲੂ ਬੈਂਗਣੀ ਦੇ ਵਿੱਚ ਗਾਇਸ ਮਲਾਈ ਪਾ ਕੇ ਖਾ ਕੇ ਦੇਖੋ।
ਮਲਾਈ ਪਈ ਹੈ। ਮੇਰੀ ਚੁਆਇਸ ਫੇਰ ਇਹਨਾਂ ਨੇ ਕਰਤੀ ਵਧੀਆ ਵੀ ਮੰਮੀ ਨੇ ਆਲੂ ਬਤਾਉਂ ਬਣਾ।
ਆਹ ਦੇਖੋ, ਮੈਂ ਵੀ ਮਲਾਈ ਪਾਈ ਬੈਠੀ ਆ, ਮੰਮੀ ਨੂੰ ਵੀ ਪਾਤੀ। ਜੋਬਨ ਸਾਡੇ ਕਣੀ ਦੇਖਦਾ ਵੀ ਇਹ ਕਰੀ ਕੀ ਜਾਂਦੀਆਂ ਨੇ।
ਇਹ ਕੌਣ ਖਾਂਦਾ ਹੈ?
ਹੁਣ ਅਸੀਂ ਰੋਟੀ ਖਾਣ ਲੱਗਿਆ ਸੱਸ ਨੂੰ ਆ ਦੋਨੇ। ਅੱਜ ਸਾਡੇ ਘਰੇ ਸਬਜ਼ੀ ਬਣੀ ਆ, ਦੇਖ ਲਓ ਇੰਨੇ ਦਿਨਾਂ ਦੀ, ਜਿੱਦਾਂ ਦੀ ਮੰਮੀ ਗਈ ਆ ਸਾਡੇ ਘਰੇ ਸਬਜ਼ੀ ਨਹੀਂ ਬਣੀ ਕੋਈ ਵੀ।
ਖਾਓ ਭਾਈ ਸਾਰੇ ਰੋਟੀ।
ਅੱਜ ਮੰਮੀ ਫੇਰ ਆ ਗਈ, ਫੇਰ ਸਬਜ਼ੀ ਬਣ ਗਈ।
ਅੱਜ ਮੰਮੀ ਫੇਰ ਆ ਗਈ, ਫੇਰ ਸਬਜ਼ੀ ਬਣ ਗਈ, ਦੇਖ ਲਓ।
ਪੁੱਤ ਮੈਂ ਪੇਕੇ ਵਗ ਗਈ ਸੀ ਨਾ, ਫਿਰ ਪੇਕੇ ਵੀ।
ਹੂੰ ਸੋਹਮ ਵੀ ਰੋਟੀ ਖਾਂਦਾ ਅੰਦਰ ਬੈਠਾ, ਜੋ ਵੀ ਨੇ ਖਾ ਲਈ ਤੇ ਹੁਣ ਆਪਾਂ ਲੱਗਿਆ ਰੋਟੀ ਖਾਣ ਮੈਂ ਤੇ ਮੰਮੀ। ਫਿਰ ਤੁਹਾਨੂੰ ਮਿਲਦੇ ਆ ਬਾਅਦ ਦੇ ਵਿੱਚ ਰੋਟੀ ਖਾ ਕੇ।
ਖਾਓ ਭਾਈ।
ਇਹ ਗੰਦੀ ਬੱਚੀ ਫੋਨ ਦੇਖਦਾ ਪਿਆ। ਲਓ ਜੀ, ਜੋ ਵੀ ਲੱਗਿਆ ਹੋਇਆ ਦਾਦੀ ਦਾ ਬਿਸਤਰਾ ਡਾਉਣ। ਮੰਮੀ ਨੇ ਦਵਾਈ ਲਾ ਕੇ ਪੱਟੀ ਬੰਨ ਲਈ ਹੱਥ ਤੇ।
ਉਹ ਫਿਰ ਗਰਮ ਕਰ ਲੂੰਗੀ।
ਉਹ ਐ ਹੁੰਦਾ ਰਾਤ ਨੂੰ ਨਾ ਫਿਰ ਸੈੱਟ ਆ ਜਾਂਦਾ। ਉਹ ਮੱਲਮ ਲਾ ਕੇ ਨਾ ਗਰਮ ਪੱਟੀ ਬੰਨ ਕੇ ਰੜਕ ਜੀ ਚੱਕੀ ਜਾਂਦੀ ਆ ਨਾ।
ਇਹ ਤਾਂ ਹਾਂ, ਦਰਦ ਹੁੰਦਾ ਹੁਣ ਤਾਂ ਠੀਕ।
ਹਾਂ, ਰੜਕ ਜੀ ਚੱਕੀ ਜਾਊਗੀ ਇਹਦੇ ਨਾਲ। ਬਿਸਤਰਾ ਵਸਾ ਦੇ ਪਹਿਲਾਂ ਦਾਦੀ ਦਾ। ਸੋਮੂ ਨਾ ਕਿਉਂ ਪੰਗੇ ਲੈਣਾ ਜੋ ਵੀ ਆਏ ਨਹੀਂ ਸਿੱਟੀ ਦੇ ਹੁੰਦੇ, ਉੱਪਰ ਅੱਖ 'ਚ ਕੁਛ ਪੈ ਜੇ ਉਹਦੇ ਫੇਰ।
ਲੈ ਅੱਖ 'ਚ ਮਿੱਟੀ ਪੈ ਗਈ,
ਦੇ
ਉਹ ਦੇਖੀ ਕੱਚੀ ਜੱਤ ਪਈ ਬੈਠਾ,
ਮਿੱਟੀ ਪੈ ਜਾਂਦੀ ਹੈ।
ਖਾਜ ਪਈ ਪਈ ਆ ਸੋਮੂ ਦੇ।
ਕੀ ਹੋ ਗਿਆ ਪੁੱਤ?
ਕਹਿੰਦਾ ਦਾਦੀ ਕੱਲ, ਕਹਿੰਦਾ ਦਾਦੀ ਦਾਦੇ ਕੋਲੇ ਵਾਗੀ। ਮੈਂ ਕਿਹਾ ਹਾਂ। ਮੈਂ ਕਿਹਾ ਨਾ, ਮੈਂ ਕਿਹਾ ਉਹ ਤਾਂ ਆਪਦੇ
ਦਾਦੀ, ਆ ਤੇਰੇ ਹੱਥ 'ਚ ਕੀ ਹੋ ਗਿਆ?
ਸੱਟ ਵੱਜੀ,
ਨਾ ਤੂੰ ਹੁਣ ਦੇਖ ਪੁੱਤ, ਬੜੇ ਤੱਤ ਮੈਂ ਗਰਮ ਪੱਟੀ ਬੰਨੀ ਆ ਦੇਖ ਤਾਂ ਹੁਣ ਦੇਖਿਆ
ਸੱਟ ਲੱਗੀ ਦਾਦੀ ਦੇ।
ਕਿਵੇਂ
ਆ ਦੇਖ,
ਕਿਵੇਂ ਕਿਵੇਂ ਲੱਗੀ ਦੱਸ ਦੇ ਹੁਣ, ਇਹ ਵੀ ਦੱਸ ਦੇ।
ਕਿਵੇਂ ਲੱਗੀ ਸੱਟ?
ਤੇਰੇ ਦਾਦੇ ਨੇ ਕੁੱਟਿਆ ਮੈਨੂੰ ਦੇਖ।
ਹਸਬੈਂਡ ਤੋਂ ਕੁੱਟ ਖਾ ਕੇ ਆਈ ਹੈ ਹੱਬੀ।
ਕਿਵੇਂ ਕੁੱਟਿਆ ਉਹਨੇ?
ਮੈਂ ਪਹਿਲਾਂ ਉਹਨੂੰ ਕੁੱਟਿਆ, ਫਿਰ ਉਹਨੇ ਮੈਨੂੰ ਕੁੱਟਤਾ।
ਨਾ ਹੱਬੀ ਜੀ ਤੋਂ ਕੁੱਟ ਖਾ ਕੇ ਆਏ ਨੇ।
ਮੁੱਕਾ ਮੁੱਕਾ।
ਹਾਂ, ਐ ਡੁਸੂ ਡੁਸੂ ਇੱਧਰ ਤਾਂ ਆ ਦੁਖਦਾ।
ਇੱਧਰ
ਸਾਰੇ ਕੁੱਟ ਭੰਨ ਭੰਨ ਕੇ ਆਈ ਹੈ।
ਇੱਧਰ ਸਾਰਾ ਕੁਝ ਪੜ ਕੇ ਆ ਗਿਆ।
ਹੂੰ
ਕਹਿੰਦਾ ਸਾਰਾ ਕੁਝ ਬਣਾ ਕੇ ਆ ਗਈ।
ਫਿਰ ਤੂੰ ਇੱਧਰ ਹੀ ਰਹੀ ਉੱਧਰ।
ਥੋੜਾ ਹੱਸਦਾ ਹੈ। ਮੈਂ ਕੁੱਟਿਆ ਦੀ, ਮੈਂ ਕੁੱਟਿਆ ਦੀ।
ਉਹਦੇ ਕੋਲ ਹੀ ਨਾ ਆਈ।
ਖੜ ਜਾ ਜੀ।
ਹਾਂ
ਉਹ ਉਹ ਬਹੁਤ ਦਾਰੂ ਪੀਂਦਾ।
ਹਾਂ, ਬਹੁਤ ਦਾਰੂ ਪੀਂਦਾ, ਆਪਾਂ ਨਹੀਂ ਜਾਂਦੇ ਉਹਦੇ ਕੋਲ।
ਕਹਿੰਦਾ ਉਹਦੇ ਕਣੀ ਨਾ ਜਾਈ, ਕਹਿੰਦਾ ਹੁਣ ਤੂੰ ਇੱਧਰ ਹੀ ਰਹੀਂ।
ਆ ਉਹਨੂੰ ਬਹੁਤ ਉਹਨੂੰ ਬਹੁਤ ਮੁੱਕਾ ਮਾਰੀ।
ਮੈਂ ਮੈਂ ਹੁਣ ਆਪਣੇ ਪੇਕੇ ਘਰ ਗਈ ਸੀ।
ਹਾਂ, ਬੈ ਕੇ ਘਰੇ ਆ ਰਹੀ।
ਨਹੀਂ, ਪੇਕਿਆਂ ਘਰ ਗਈ ਸੀ ਦਵਾਈ ਲੈ ਕੇ। ਫਿਰ ਮੰਮਾ ਨੂੰ ਮੈਂ ਫੋਨ ਕਰਤਾ ਸੀ ਕੱਲ ਵੀ ਮੈਂ ਕੱਲ ਨੂੰ ਆਉਂਗੀ ਪੁੱਤ, ਮੇਰੇ ਦਵਾਈ
ਹਾਂ। ਹਾਂ। ਹਾਂ।
ਇਹ ਦਾਦੇ ਨੇ ਮਾਰੀਆਂ ਸੋਮੂ ਸੱਟਾਂ ਦਾਦੀ ਦੇ।
ਦਵਾਈ। ਦਾਦੇ ਨੇ ਮਾਰੀਆਂ ਨੇ ਕੰਜਰ ਨੇ।
ਉੱਧਰ।
ਹਾਂ।
ਹਾਂ, ਉਹਨੂੰ ਕੁੱਟੀ, ਉਹਨਾਂ ਮੁੱਕਾ ਮਾਰ, ਉਹ ਉਹ ਦਾਰੂ ਪੀ ਕੇ ਮੰਦਰ
ਹੁਣ ਦਾਰੂ ਪੀ ਕੇ ਆਪੇ ਮਰ ਜੂਗਾ।
ਹਾਂ।
ਠੀਕ।
ਸਿਰ 'ਚ ਮੁੱਕਾ ਮਾਰੀ ਕਹਿੰਦਾ ਉਹਦੇ ਤੇਲ ਆ।
ਕੀ ਆ, ਇੱਕ ਦਾਰੂ ਪਿੱਛੇ ਕਿੰਨੀਆਂ ਬੇਇੱਜ਼ਤੀਆਂ ਕਰਾਉਂਦਾ।
ਚੱਲ ਕੋਈ ਨਾ, ਆ ਮੰਜਾ ਇੱਧਰ ਨੂੰ ਕਰੋ। ਹਾਂ
ਆ ਛੱਡ ਦੇ ਪੁੱਤ।
ਹੁੰਦਾ।
ਦਾਦਾ ਤਾਂ ਨਹੀਂ ਮਰਦਾ।
ਹੁੰਦਾ ਥੋੜਾ ਥੋੜਾ ਹੁੰਦਾ ਪੁੱਤ। ਆ ਤਾਂ ਠੀਕ ਹੋ ਗਿਆ ਥੋੜਾ ਜਿਹਾ, ਆ ਥੋੜਾ ਜਿਹਾ ਜ਼ਿਆਦਾ।
ਹੂੰ।
ਆ ਲੱਤ ਤੇ ਵੀ ਸੱਟ ਲੱਗੀ ਹੈ ਦਾਦੀ ਦੇ।
ਦਿਖਾਈ ਦੁਬਾਰਾ।
ਅੱਛਾ।
ਅੱਛਾ, ਇੱਧਰ ਮਾਰ।
ਹਾਂ, ਪੱਟੀ ਉਹ ਲਾਈ ਹੈ, ਗਰਮ ਪੱਟੀ ਬੰਨੀ ਹੈ ਫਿਰ।
ਬੁੜਾ। ਹਾਂ, ਉਹਨੇ ਬੰਨਿਆ।
ਨਾ, ਇਹ ਮੈਂ ਮੈਂ ਮੈंने ਇੱਥੇ ਮਾਲਸ਼ ਕਰੀ ਤੀ, ਹੁਣ ਟੂਪ ਲਾਈ ਹੈ, ਟੂਪ ਲਾ ਕੇ ਗਰਮ ਪੱਟੀ ਬੰਨੀ ਹੈ। ਠੀਕ ਹੈ।
ਟੈਨਸ਼ਨ ਪੈ ਗਈ ਮੁੰਡੇ ਨੂੰ ਵੀ ਦਾਦੀ ਇੰਨੀਆਂ ਸੱਟਾਂ ਕਿਵੇਂ ਖਾ ਕੇ ਆ ਗਈ।
ਹਾਂ, ਉਹ ਦੇਖਦਾ ਇਹਨੂੰ, ਹੁਣ ਦੇਖਿਆ ਨਹੀਂ ਕੀ ਗੱਲ ਨਹੀਂ, ਇਹਨੂੰ ਪਤਾ ਨਹੀਂ ਸੀ ਪਹਿਲਾਂ।
ਹੂੰ, ਇਹਨੂੰ ਪੱਟੀ ਬੰਨੀ ਤੋਂ ਪਤਾ ਲੱਗਿਆ ਨਾ।
ਇਹਨੂੰ ਤਾਂ ਹੀ ਕਹਿੰਦਾ, ਦਾਦੀ ਤੂੰ ਕਿੱਥੇ ਭੱਜ ਗਈ ਸੀ? ਕਹਿੰਦਾ
ਹੂੰ।
ਕੁੱਟ ਖਾ ਕੇ
ਕਿੱਧਰ ਭੱਜ ਗਈ ਸੀ?
ਦਾਦੀ, ਦਾਦੀ, ਉਹਨੇ ਹੱਥ ਤੋਂ ਮੁੱਕਾ ਮਾਰਿਆ।
ਕੁੱਟ ਖਾਣ ਗਈ।
ਹਾਂ।
ਕਿਵੇਂ ਆ, ਕਿਵੇਂ ਆ?
ਹੁਣ ਠੀਕ ਹੈ।
ਠੀਕ ਆ ਹੁਣ?
ਹਾਂ।
ਹਲੀ ਗੱਲ ਦੇ।
ਨਹੀਂ ਪੁੱਤ, ਜੇ ਟੂਪ ਬੰਨੀ
ਉਹਨੀ ਲਾ
ਦਰ- ਦਰਦ ਹੁੰਦਾ।
ਕਿਵੇਂ ਆ? ਕਿਵੇਂ ਸੀ?
ਮੈਂ ਹੁਣ ਟੂਪ ਲਾਈ ਹੈ।
ਅੱਛਾ, ਤੂੰ ਭਲਾਈ ਆ ਉਧਰ।
ਦਵਾਈ ਲਾਈ ਆ, ਦਵਾਈ ਲਾ ਕੇ ਪੱਟੀ ਪੱਟੀ ਬੰਨੀ ਆ ਦਵਾਈ ਲਾ ਕੇ ਜਿਵੇਂ।
ਦਵਾਈ ਲਾਈ ਹੈ, ਨਾਲੇ ਗੋਲੀ ਦਿੱਤੀਆਂ ਨੇ ਜੋਬਨ ਵੀਰੇ ਨੇ ਮੈਨੂੰ। ਜੋਬਨ ਵੀਰੇ ਨੇ ਮੈਨੂੰ ਗੋਲੀਆਂ ਦਿੱਤੀਆਂ ਨੇ ਉੱਥੇ ਖਾਣ ਨੂੰ ਦਰਦ ਬੰਦ ਤੋਂ।
ਹਾਂ, ਇਹ ਤਾਂ ਗੱਲ ਸਹੀ ਆ।
ਇਹ ਗੱਲ ਸਹੀ ਹੈ।
ਕੀ ਹੋ ਗਿਆ? ਲਓ ਜੀ ਗਾਇਸ, ਟਾਈਮ ਕਿੰਨਾ ਹੋ ਗਿਆ? ਟਾਈਮ ਵੱਜ ਗਏ ਨੇ ਸਵਾ ਅੱਠ। ਤੇ ਇੱਧਰ ਬੱਚਿਆਂ ਦੇ ਬਾਕਸ ਟੁੱਟ ਗਿਆ ਸੀ ਕਿਤਾਬਾਂ ਵਾਲਾ, ਅਸੀਂ ਕੈਂਪਰ ਵਾਲੇ ਬਾਕਸ ਲਾ ਰੱਖਿਆ ਇਹਦੇ ਵਿੱਚ। ਹੁਣ ਸਾਰੀਆਂ ਅਸੀਂ ਚੇਪੀ ਨਾਲ ਮੈਂ ਤੇ ਮੰਮੀ ਨੇ ਜੋੜ ਕੇ ਬੱਚਿਆਂ ਦੀਆਂ ਕਿਤਾਬਾਂ ਪਾਈਆਂ ਨੇ ਬੈਗ 'ਚ। ਤੇ ਇੱਧਰ ਇਹਦੀ ਜੋਵੀ ਦੀ ਵਰਦੀ ਪ੍ਰੈਸ ਕੀਤੀ ਹੈ ਤੇ ਸੋਹਮ ਦੀ ਵੀ ਵਰਦੀ ਪ੍ਰੈਸ ਕਰਤੀ। ਹੁਣ ਨਾ ਇਹ ਬਾਹਰ ਦਾਦੀ ਪੋਤਾ ਦੋਨੇ ਜਾਣੇ ਨਿੱਕੇ ਜਿਹੇ ਨੂੰ ਨਾ ਪਟਾਕੇ ਤੇ ਆ ਗਏ ਪਿਛਲੇ ਸਾਲ ਵਾਲੇ। ਉਹ ਸੱਚੀ ਵਜਾਉਣ ਲੱਗ ਗਏ, ਦੇਖ ਲੈ ਦਾਦੀ ਟਿਕਦੀ ਹੈ ਕਿਤੇ, ਉਹ ਲੱਗ ਗਈ ਸੱਚੀ।
ਲਾ ਲੈ।
ਲక్ష్ਮੀ ਬੰਬ ਤੇ ਆ ਗਏ।
ਲੈ ਸੋ ਹੁਣ ਤੂੰ ਆ ਰਿਹਾ।
ਨਾਲੇ ਮੰਮੀ ਦੇ ਹੱਥ ਤੇ ਦੇਖ ਲਓ ਉਧਰ ਪੱਟੀ ਆ ਖੜਾ ਗਾ।
ਉਰੇ ਬਣਾ ਲਾਵਾਂ।
ਕਹਿੰਦਾ ਲਾ ਦੇ ਜੋਬਨ ਇੱਕ
ਹਾਂ।
ਜੋਬਨ ਨਾ
ਲੈ ਡੱਬੀ।
ਕਹਿੰਦਾ ਲక్ష్ਮੀ ਮਾਮਾ ਚਲਾਵਾ ਦੋ।
ਆ ਖੜਾ ਗਾ, ਕੰਨਾਂ ਚ ਉਂਗਲਾਂ ਨਹੀਂ ਖੜਾ ਜੋਬਨ।
ਉਹ ਬਸ ਲਿਆ।
ਖਰਚਾ ਪਤਾ ਕਿੰਨਾ ਹੁੰਦਾ ਇਹਨਾਂ ਦਾ?
ਬੋਤੇ ਨੇ।
ਅਸੀਂ ਪਤਾ ਕੀ ਕਿਹਾ ਮੈਂ ਤੇ ਜੋਬਨ ਨੇ, ਮੈਂ ਤੇ ਜੋਬਨ ਨੇ ਪਤਾ ਕੀ
ਸਾਰੇ ਗੁਆਂਢੀ ਬੜਕ ਬੜਕ ਉੱਠਣਗੇ।
ਅਬੇ ਜਲਾ ਦੇ ਇੱਕ, ਇੱਕ ਜਲਾ ਦੇ।
ਕਿਹਾ?
ਲਵਾ ਦੇ।
ਸੋਹਮ ਤੇ ਉਹਦੀ ਦਾਦੀ ਨਾ ਬਾਹਰ ਆ ਗਏ ਪਟਾਕੇ ਚਲਾਉਣ। ਜੋਬਨ ਦਿਖਾਈ ਕਿਹੜੇ ਬੰਬ ਨੇ?
ਲక్ష్ਮੀ।
ਲਕਸ਼ਮੀ।
ਲਕਸ਼ਮੀ ਬੰਬ ਕਹਿੰਦੇ ਨੇ ਇਹਨਾਂ ਨੂੰ, ਪਿਛਲੇ ਸਾਲ ਵਾਲੇ ਪਏ ਸੀ। ਤੇ ਆਹ ਦੇਖ ਲਓ ਹੁਣ ਕੰਨਾਂ 'ਚ ਉਂਗਲਾਂ ਦੇਈ ਫਿਰਦਾ। ਮੈਂ ਕਿਹਾ ਮੈਂ ਕਿਹਾ ਨਾਲੇ ਦਾਦੀ ਤੋਂ ਨੀ ਭੱਜਿਆ ਜਾਣਾ, ਨਾਲੇ ਸੋਹਮ ਤੋਂ ਨੀ ਭੱਜਿਆ ਜਾਣਾ, ਹੀ ਪਤਾ ਲੱਗੂ ਵੀ ਵੀ ਦਾਦੀ ਸੋਹਮ ਦੇ ਉੱਤੇ ਡਿੱਗੀ ਪਈ ਆ।
ਜੇ ਬੰਬ ਜੇ ਬੰਬ ਜੇ ਬੰਬ ਚਲਾਉਣ ਦੇ ਲੱਗ ਗਏ, ਗਵਾਂਢੀ ਬੜਕ ਬੜਕ ਉੱਠ ਜਾਣਗੇ।
ਜਾਂ ਇੱਕ ਲਾ ਕੇ ਤਾਂ ਦੇਖ।
ਅਸੀਂ ਤੇ ਆ ਕੇ ਬੱਤੀ ਦਾ ਫੋਕਾ ਹੀ ਆ।
ਉਹ ਇਹਦੀ ਤਾਂ ਬੱਤੀ ਵੀ ਨਹੀਂ ਛਿੱਲੀ ਜਾਂਦੀ।
ਨਹੀਂ ਯਾਰ, ਮੈਂ
ਇਹ ਬੱਤੀ ਨੀ ਇਹਨਾਂ ਦੀ ਛਿੱਲਣੀ ਪੈਂਦੀ, ਇਹ ਤਾਂ ਹੀ ਚੱਲਦੇ ਹੁੰਦੇ ਨੇ। ਤੂੰ ਫੜਾ ਇੱਕ ਦਾਦੀ ਨੂੰ ਚਲਾਉਣ ਦੇ।
ਲੈ ਮੈਨੂੰ ਫੜਾ।
ਉਹ ਆ ਮੇਰੇ ਪੈਰਾਂ 'ਚ ਨਾ ਵੱਜ ਜਾਣਾ, ਰੱਖ ਦੇ ਮੇਰੇ ਪੈਰਾਂ 'ਚ।
ਉਹ ਬੱਲਾ ਰੱਖਿਆ, ਬੱਤੀ ਸੁਣਨ ਦੀ ਲੋੜ ਨਹੀਂ, ਲੈ ਫੜਾ।
ਜੋ ਵੀ ਇਹਦੀ ਨੀ ਬੱਤੀ ਛਿੱਲੀ ਜਾਂਦੀ ਹੁੰਦੀ।
ਇਹ ਨਹੀਂ ਦੇ ਲਾ ਕੇ ਤੇ ਰੱਖ ਦੇ ਬਸ।
ਚੌਣੇ ਨੇ ਅੱਜ ਹੀ ਦੀਵਾਲੀ ਬਣਾ ਲਈ ਇਹਨਾਂ ਨੇ ਤਾਂ।
ਹੁਣ ਲੱਕੜ
ਦਾਦੀ ਆ ਗਈ ਘਰੇ, ਪਟਾਕੇ ਚਲਾਉਣ ਲੱਗ ਗਏ।
ਇੱਥੇ ਇੱਥੇ ਰੱਖ।
ਹਾਏ ਮੰਮੀ, ਤੇਰੇ ਆਉਣ ਦੀ ਖੁਸ਼ੀ 'ਚ ਪਟਾਕੇ ਚੱਲ ਰਹੇ।
ਹਾਂ, ਕੱਲ ਨੂੰ ਵੀ ਆਵਾਂਗੇ।
ਉਹਦਾ ਐਂਡ ਪਤਾ ਕਰ ਚੱਲ
ਉਹ ਸਾਰਾ ਵਿਹੜਾ ਹਿੱਲ ਜੂ ਆਪਣਾ।
ਨਹੀਂ ਨਹੀਂ, ਫੋਕਾ ਹੀ ਆ,
ਤੇ ਮੰਮੀ ਉਰਾਂ ਆ ਜਾ।
ਬਈ, ਉਹ ਖੜਕਾ ਬਹੁਤ ਹੁੰਦਾ ਉਹਦਾ।
ਹੋ ਸੀ
ਫੋਕਾ ਹੈ।
ਆ ਜੀ ਓਏ, ਸਾਰਾ ਵਿਹੜਾ ਹਿੱਲ ਗਿਆ। ਚਲੋ ਓਏ ਅੰਦਰ, ਓਏ ਚਲੋ। ਆ ਕੁੱਤੇ ਭੌਂਕਣ ਲੱਗ ਗਏ ਆਪਣੀ ਗਲੀ ਵਾਲੇ।
ਕੁੱਤੇ ਭੌਂਕਣ ਲੱਗ।
ਹਾਏ ਓਏ, ਉਹ ਡੌਗੀ ਡਰ ਗਿਆ ਆਪਣੀ। ਕੱਲ੍ਹ ਨੂੰ ਚਲਾਵਾਂਗੇ, ਆਪਣੀ ਗਲੀ ਵਾਲੇ ਡੌਗੀ ਡਰ ਗਏ ਗੰਦੇ ਬੱਚਿਓ।
ਉਹ ਮੈਂ ਤਾਂ ਕੰਨ ਵੀ ਬੰਦ ਕਰ ਲਿਆ, ਫਿਰ ਵੀ ਇੰਨਾ ਖੜਕਾ।
ਉਹ ਜੋੜ ਨਾ ਤਾਂ
ਉਹ ਵਧੀਆ ਇੱਕ ਵਜਾ ਤਾਂ ਵਧੀਆ ਕੀਤਾ, ਪਤਾ ਕੀ ਆ, ਹੁਣ ਛਿਪਕਲੀਆਂ ਭੱਜ ਜਾਣਗੀਆਂ।
ਪਤਾ ਲੱਗ ਗਿਆ
ਕਾਹਦਾ ਪਤਾ ਲੱਗ ਗਿਆ ਮੰਮੀ ਆ ਗਈ। ਹਾਂ ਮੰਮੀ, ਕਹਿੰਦੇ ਪਤਾ ਲੱਗ ਗਿਆ ਵੀ ਮੰਮੀ ਆ ਗਈ ਹੈ।
ਹੈ। ਲੈ ਮੰਮੀ
ਇੱਕ ਪਟਾਕਾ ਚਲਾ ਕੇ ਸਾਰੇ ਅੰਦਰ ਵੜ ਗਏ। ਆ ਜਾਂਦੀ ਉਹਨਾਂ ਨੇ ਫੱਟੜ ਹੋਈ ਪਈ ਆ, ਫੇਰ ਵੀ ਨੀ ਪੈਂਦੀ ਟੀਕੇ ਦੇ ਨਾਲ। ਪਟਾਕੇ ਚਲਾਉਣ ਲੱਗ ਗਈ ਬਾਹਰ ਜਾ ਕੇ। ਕੰਮ ਚੈੱਕ ਕਰੋ ਤੁਸੀਂ ਮੇਰੀ ਮੰਮੀ।
ਪੋਤ ਪੋਤਿਆਂ ਦਾ ਉਹ ਕਰਨਾ।
ਮੰਮੀ, ਤੁਸੀਂ ਦੂਜਾ ਕੈਮਰਾ ਨਹੀਂ ਕਰਨਾ ਤੇ ਉੱਥੇ ਹੀ ਰੱਖਣਾ ਸੀਗਾ ਕੈਮਰਾ, ਬੰਬ ਤੇ ਰੱਖਣਾ ਸੀ ਕੈਮਰਾ।
ਹੈ ਲੈ ਬੰਬ ਤੇ ਕਹਿੰਦਾ ਕੈਮਰਾ ਰੱਖਣਾ।
ਫਿਰ ਮੈਂ ਮੈਂ ਇਹ ਚ ਦੇਖਣਾ ਸੀਗਾ।
ਲੈ ਮੈਂ ਚਲਾਵਾਂ
ਮੈਂ ਦੇਖ ਲਿਆ ਇਹ ਚ ਵੱਜਦਾ।
ਜੋਬਾਨੀ ਦੋ ਪਤਾ।
ਦੇ ਦੇ ਇੱਕ ਦੇ ਦੇ।
ਲੈ ਕੇ ਹੋਰ ਚਲਾ ਕੇ ਆਉਂਗਾ।
ਲਓ ਜੀ ਗਾਈਜ਼, ਰਾਤ ਦੇ ਵੱਜ ਗਏ ਨੇ ਸਵਾ ਨੌ ਤੇ ਬੱਚਿਆਂ ਨੂੰ ਲੱਗਿਆ ਸਮਾਉਣ, ਕਿਉਂਕਿ ਇਹਨਾਂ ਨੇ ਜਾਣਾ ਸਕੂਲ। ਜੋ ਵੀ ਚੱਲ ਅੰਦਰ, ਤੂੰ ਵੀ ਟੀਵੀ ਬੰਦ ਕਰ ਦੇ ਹੁਣ, ਉਹ ਕੋਈ ਲਿਹਾਜ਼ ਨਹੀਂ, ਬੰਦ ਕਰ ਦੇ ਟੀਵੀ। ਆਹ ਦੇਖ ਲਓ, ਟੀਵੀ ਦੇਖੀ ਜਾਂਦਾ ਹਜੇ ਪਿਆ ਪਿਆ ਟੌਰ ਨਾਲ। ਆਹ ਗੇਟ ਅੱਜ ਲਾਇਓ ਨਾ ਲੋਬੀ ਵਾਲਾ ਜੋਬਨ, ਹਵਾ ਆਉਂਦੀ ਹੈ ਠੰਡੀ ਅੰਦਰ। ਹਾਏ, ਏਸੀ ਲਾ ਲਿਆ ਸੋਹਮ ਨੇ।
ਉਹ ਮਾਰੂ ਇਹ ਠੰਡ ਚ ਆਹ ਉਰੇ ਚਾਰ ਨੰਬਰ ਦੇ ਪੱਖੇ ਥੱਲੇ ਜਾਨ ਨਿਕਲੀ ਪਈ ਆ।
ਸੋਹਮੂ ਇੰਨੀ ਠੰਡ ਪਈ ਆ, ਪੱਖੇ ਥੱਲੇ ਵੀ ਬੈਂਡ ਵੱਜਿਆ ਪਿਆ ਵੀਰੇ ਦਾ ਉਰੇ ਠੰਡ ਨਾਲ। ਬੰਦ ਕਰ ਉਹਨੂੰ।
ਹੁਣ ਹੁਣ ਚਲ।
ਲਓ ਜੀ, ਮੰਮੀ ਤਾਂ ਪੈ ਗਈ, ਮੰਮੀ ਨੇ ਦਵਾਈ ਦਵਾਈ ਲੈ ਲਈ, ਮੰਮੀ ਪੈ ਗਈ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਹੁਣ ਆਪਾਂ ਹੋ ਗਏ ਵਿਹਲੇ, ਹੁਣ ਲੱਗਿਆ ਸੌਣ। ਦਾਦੀ ਨੂੰ ਪਈ ਰਹਿਣ ਦੇ, ਦਾਦੀ ਨੂੰ ਹੈ
ਹਾਂ।
ਨਹੀਂ, ਚੱਲ ਪੈ ਉੱਥੇ, ਚੱਲ ਕੇ ਪੈ ਜਾਂਦੇ ਦਾਦੀ ਨੂੰ।
ਏਸੀ ਲਾ ਲਾਇਓ।
ਗੋਲੀਆਂ ਦਾ ਲੱਗਾ।
ਏਸੀ ਲਾ, ਏਸੀ ਲਾ।
ਤੇ ਬਾਕੀ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮੰਮੀ ਆ ਗਈ ਫਾਈਨਲੀ, ਮੰਮੀ ਨੂੰ ਵੀ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਓ। ਮੰਮੀ ਹੁਣ ਸੌਂ ਗਈ ਆ ਦਵਾਈ ਲੈ ਕੇ, ਤੇ ਦਵਾਈ ਦਵਾਈ ਮੰਮੀ ਨੇ ਪੱਟੀਆਂ ਵਗੈਰਾ। ਬਾਕੀ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ, good night. Somu, good night ਕਰ ਦੋ।
Good night.
Bye.
ਦਾਦੀ ਨੂੰ ਨਹੀਂ ਬੋਲ।
ਦਾਦੀ ਤਾਂ ਸੌਂ ਗਈ।